ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਆਪਾਂ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਜੀ, ਬਾਰ-ਬਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈਗੀ। ਤੇ ਜਿਹੜੀਆਂ ਭੈਣਾਂ ਨੂੰ ਆਪਾਂ ਉਹਨਾਂ ਭੈਣਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਤੋਂ ਸੂਟ ਲਏ ਹੈਗੇ, ਵੀ ਤੁਸੀਂ ਵੀ ਜ਼ਰੂਰ ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਹੋਰ ਭੈਣ ਭਰਾਵਾਂ ਦਾ ਵੀ ਵਿਸ਼ਵਾਸ ਬਣ ਜੇ ਵੀ ਤੁਸੀਂ ਸੂਟ ਲਏ ਆ ਸਾਡੇ ਤੋਂ, ਕਿੱਦਾਂ ਦੇ ਸੂਟ ਲੱਗੇ ਤੁਹਾਨੂੰ, ਕਿੱਦਾਂ ਦੀ ਆਪਣੀ ਵੈਰਾਈਟੀ ਹੁੰਦੀ ਹੈ ਜੀ। ਆਪਾਂ ਕੋਈ ਗਲਤ ਚੀਜ਼ ਨਹੀਂ ਭੇਜਦੇ ਕਿਸੇ ਵੀ ਭੈਣ ਭਰਾ ਨੂੰ, ਜੋ ਚੀਜ਼ ਆਪਾਂ ਵੀਡੀਓ ਦੇ ਵਿੱਚ ਬੋਲਦੇ ਆ ਉਹੀ ਚੀਜ਼ ਆਪਾਂ ਦਿੰਨੇ ਆ ਜੀ। ਤੇ ਆਪਾਂ ਜਿਹੜੇ ਅੱਜ ਸੂਟ ਲੈ ਕੇ ਆਏ ਜੀ, ਇਹ ਆਪਣੇ ਕੋਲੇ ਬਹੁਤ ਵਧੀਆ ਨਵੀਂ ਚੀਜ਼ ਆਈ ਹੈ ਜੀ, ਨਿਊ ਡਿਜ਼ਾਈਨ ਹੈਗੇ। ਬਹੁਤ ਹੀ ਇਹ ਮਸਲੀਨ ਦੇ ਉੱਤੇ ਸੋਹਣਾ ਜਿਹਾ ਵਰਕ ਹੋਇਆ ਜੀ, ਫੋਇਲ ਪੇਂਟ ਦਾ ਵਰਕ ਹੋਇਆ, ਬਹੁਤ ਹੀ ਸੋਹਣਾ। ਸਿਲਵਰ ਪੇਂਟ ਵੀ ਕਹਿ ਦਿੰਦੀਆਂ ਭੈਣਾਂ ਇਹਨੂੰ, ਆਪਾਂ ਫੋਇਲ ਪੇਂਟ ਕਹਿੰਦੇ ਆ। ਬਹੁਤ ਹੀ ਸੋਹਣਾ ਵਰਕ ਹੈ ਜੀ। ਇਹ ਬਹੁਤ ਹੀ ਪਾਰਟੀ ਵੇਅਰ ਸੋਹਣੇ ਸੂਟ ਬਣਦੇ ਆ ਤੇ ਕੱਪੜਾ ਇੰਨਾ ਕੁ ਸੌਫਟ ਹੈ ਵੀ ਗਰਮੀ ਦੇ ਪਾਉਣ ਵਾਲਾ, ਇਹਦੇ 'ਚ ਕੋਈ ਗਰਮੀ ਨਹੀਂ ਆਉਂਦੀ, ਕੋਈ ਸੁੱਚਾ ਤੰਦ ਨਹੀਂ। ਮਸਲੀਨ ਦਾ ਕੱਪੜਾ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੌਫਟ ਕੱਪੜਾ ਹੈਗਾ। ਤੇ ਇਹ ਆਪਣੇ ਕੋਲੇ ਦੋ ਸੂਟ ਹੈ ਜੀ, ਇੱਕ ਨਾਲ ਦੇ ਮੈਚਿੰਗ ਸੂਟ ਬਣਨਗੇ ਇਹ, ਬਹੁਤ ਹੀ ਸੋਹਣੇ। ਇਹ ਸਲਵਾਰ ਬਣੇਗੀ ਇਹਦੇ ਨਾਲ ਤੇ ਇਹ ਸ਼ਰਟ ਆ ਗਈ ਜੀ। ਭੈਣਾਂ ਡਿਜ਼ਾਈਨ ਕਰਕੇ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਕਰ ਸਕਦੀਆਂ ਹੈਗੀਆਂ। ਬਹੁਤ ਹੀ ਸੋਹਣਾ ਕੱਪੜਾ ਹੈ ਜੀ ਗਰਮੀ ਦੇ ਅਕੋਰਡਿੰਗ, ਤੇ ਬਹੁਤ ਹੀ ਸੋਹਣੇ ਲੱਗਦੇ ਆ ਇਹ ਪਾਰਟੀ ਵੇਅਰ ਸੂਟ ਹੈ ਜੀ। ਕਿਸੇ ਵੀ ਛੋਟੇ ਮੋਟੇ ਫੰਕਸ਼ਨ ਤੇ ਤੁਸੀਂ ਲੈਸ ਵਗੈਰਾ ਲਾ ਕੇ ਡਿਜ਼ਾਈਨ ਕਰਕੇ ਸੂਟ ਬਣਾ ਕੇ ਪਾ ਸਕਦੇ ਹੋ ਜੀ। ਦੁਪੱਟਾ ਵੀ ਇਹਦੇ ਨਾਲ ਬਹੁਤ ਪਿਆਰਾ ਜਿਹਾ ਰੈਡੀ ਹੋ ਜੂ। ਤੇ ਜਿੰਨਾ ਭੈਣਾਂ ਨੇ ਸਿਲਾਈ ਕਰਕੇ ਸੂਟ ਲੈਣਾ ਹੋਵੇ ਤੇ ਆਪਾਂ ਸਿਲਾਈ ਕਰਕੇ ਵੀ ਦੇ ਦਿਆਂਗੇ ਜੀ। ਬਹੁਤ ਹੀ ਪਿਆਰਾ ਇਹ ਮਸਲੀਨ ਦੀ ਸਲਵਾਰ ਆਏਗੀ, ਆਫ ਵਾਈਟ ਕਲਰ ਦੀ ਸਲਵਾਰ ਹੈ ਜੀ, ਬਹੁਤ ਸੋਹਣੀ। ਤੇ ਆਪਾਂ ਗੋਲਡਨ ਦੇ ਨਾਲ ਹੀ ਇਹ ਮੈਚ ਕੀਤੀ ਹੈ ਸਲਵਾਰ, ਬਹੁਤ ਸੋਹਣੀ ਲੱਗਦੀ ਹੈਗੀ। ਰਸਟ ਜਿਹਾ ਕਲਰ ਆ ਗਿਆ ਸੂਟ ਦਾ, ਬਹੁਤ ਹੀ ਪਿਆਰਾ, ਨਾ ਹੀ ਮਹਿਰੂਨ ਵੀ ਨਹੀਂ ਹੈ ਤੇ ਰੈੱਡ ਵੀ ਨਹੀਂ ਹੈ, ਇਹ ਰਸਟ ਕਲਰ ਹੈ ਜੀ, ਬਹੁਤ ਹੀ ਪਿਆਰਾ ਗਰਮੀ ਦੇ ਵਿੱਚ ਪਾਉਣ ਵਾਲਾ ਕਲਰ ਹੈ, ਬਹੁਤ ਹੀ ਸੋਹਣਾ ਜਿਹਾ। ਤੇ ਕੋਈ ਇਹ ਧੋਤੇ ਤੋਂ ਇਹ ਪੇਂਟ ਲਹਿੰਦਾ ਨਹੀਂ ਹੈਗਾ, ਵਾਸ਼ ਕਰਨ ਨਾਲ ਇਹ ਪੇਂਟ ਖਰਾਬ ਨਹੀਂ ਹੋਵੇਗਾ, ਬਹੁਤ ਹੀ ਸੋਹਣਾ ਹੈਗਾ ਸੂਟ ਜੀ। ਤੇ ਇਹ ਸੂਟ ਪੈਣਾ ਜੀ ਸਿਰਫ ਆਪਾਂ ਨੂੰ 800 ਰੁਪਏ ਦਾ, ਵਿਦਆਊਟ ਦੁਪੱਟਾ 800 ਦਾ ਸੂਟ ਹੋਵੇਗਾ। ਜੇ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਨਾਲ ਤੇ ਉਹਦੇ ਐਕਸਟਰਾ ਚਾਰਜ ਹੋਣਗੇ ਜੀ। ਆਪਾਂ ਹਰ ਵੀਡੀਓ ਦੇ ਵਿੱਚ ਦੱਸਦੇ ਹਾਂ ਭੈਣਾਂ ਨੂੰ, ਜਿਹੜਾ ਹਾਫ ਪਿਓਰ ਦਾ ਦੁਪੱਟਾ ਆਪਾਂ ਪਿਓਰ ਵਾਲਾ ਰੈਡੀ ਕਰਦੇ ਹਾਂ, ਉਹ ਬਹੁਤ ਹੀ ਵਧੀਆ ਵਾਲੇ ਆਪਣੇ ਕੋਲੇ ਦੁਪੱਟੇ ਆ, 600 ਚ ਲੈਸ ਲਾ ਕੇ ਦੁਪੱਟਾ ਰੈਡੀ ਹੁੰਦਾ ਜੀ। ਤੇ ਇਹ ਆ ਗਏ ਜੀ ਅਗਲੇ ਸੂਟ ਆ ਗਏ ਆਪਣੇ ਕੋਲੇ, ਇਹ ਦੋ ਸੂਟ ਹੈ ਸੇਮ ਜਾਰਜੱਟ ਦੇ। ਇਹ ਲਾਈਨਿੰਗ ਵਾਲੀ ਡਿਜੀਟਲ ਪ੍ਰਿੰਟ ਦੀ ਜਾਰਜੱਟ ਰਹੇਗੀ। ਆਹ ਦੇਖ ਸਕਦੇ ਹੋ ਤੁਸੀਂ, ਕੰਨੀ ਤੋਂ ਡਿਜੀਟਲ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ। ਤੇ ਲਾਈਨਾਂ ਵਾਲੀ ਇਹਦੇ ਵਿੱਚ ਨਾਲ ਦੀ ਲਾਈਨ ਬਣੀ ਹੋਈ ਹੈਗੀ। ਜਾਰਜੱਟ ਹੈ ਜੀ ਇਹ, ਬਹੁਤ ਹੀ ਸੌਫਟ ਜਾਰਜੱਟ ਹੈਗੀ, ਬਿਲਕੁਲ ਮੁਲਾਇਮ ਹੈਗੀ, ਕੋਈ ਇਹ ਖਾਣ ਵਾਲਾ ਕੱਪੜਾ ਨਹੀਂ ਹੈਗਾ ਪਿੰਡੇ ਨੂੰ। ਤੇ ਇਹ ਦੋ ਸੂਟ ਹੈ ਜੀ ਆਪਣੇ ਕੋਲ ਇੱਕ ਨਾਲ ਦੇ।
ਇਹ ਮੈਚਿੰਗ ਸੂਟ ਬਣਨਗੇ ਜੀ, ਇਹਦੇ ਨਾਲ ਵੀ ਆਪਾਂ ਆਫ ਵਾਈਟ ਸਲਵਾਰ ਲਾਉਣੀ ਹੈਗੀ ਜਾਰਜੱਟ ਦੀ। ਲਾਈਨਾਂ ਵਾਲੀ ਸਲਵਾਰ ਹੈ ਜੀ, ਇਹਦੇ ਨਾਲ ਵੀ ਆਫ ਵਾਈਟ ਲਾਈਨਾਂ ਵਾਲੀ ਸਲਵਾਰ ਹੈਗੀ। ਤੇ ਉਹ ਸਲਵਾਰ ਆਪਾਂ ਵੀਡੀਓ ਦੇ ਵਿੱਚ ਨਹੀਂ ਦਿਖਾਈ ਹੈਗੀ, ਉਧਰ ਪਈ ਰਹਿ ਗਈ ਸਾਈਡ ਤੇ। ਤੇ ਆਲ ਓਵਰ ਇਹ ਆਪਾਂ ਤਾਂ ਦਿਖਾਇਆ, ਆਲ ਓਵਰ ਲੈਣਾ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਲੈਸ ਨਾਲ ਉੱਪਰ ਡਿਜ਼ਾਈਨ ਕਰਕੇ ਬਹੁਤ ਹੀ ਸੋਹਣਾ ਸੂਟ ਬਣਨਾ ਜੀ ਗਰਮੀ ਦਾ। ਤੇ ਜਿਹੜੀਆਂ ਭੈਣਾਂ ਨੇ ਸਿਲਾਈ ਕਰਵਾ ਕੇ ਆਪਣੇ ਤੋਂ ਡਿਜ਼ਾਈਨ ਕਰਵਾਉਣਾ, ਉਹ ਵੀ ਕਰਵਾ ਸਕਦੇ ਆ ਜੀ। ਤੇ ਇਹ ਅਗਲਾ ਸੂਟ ਆਪਣੇ ਕੋਲੇ ਨਾ ਭੈਣ ਦਾ ਆਪਣੇ ਪਹਿਲਾਂ ਵੀਡੀਓ ਦੇ ਵਿੱਚ ਪਾਏ ਆ, ਭੈਣਾਂ ਨੇ ਦੇਖਿਆ ਹੋਊਗਾ ਜਿਹੜੀਆਂ ਵੀਡੀਓ ਦੇਖਦੀਆਂ। ਇਹ ਆਪਾਂ ਸਿਰਫ ਇਸੇ ਕਰਕੇ ਦਿਖਾਉਣਾ ਭੈਣਾਂ ਨੂੰ ਵੀ ਇਹ ਆਪਾਂ ਆਰਡਰ ਰੈਡੀ ਕੀਤੇ ਸੀ ਜਿਹੜੇ ਸੂਟ, ਉਹ ਲਏ ਆ ਭੈਣ ਨੇ ਆਪਣੇ ਤੋਂ। ਇਹ ਮੈਨੂੰ ਲੱਗਦਾ ਆਪਣੇ ਕੋਲੇ ਮਹੀਨਾ ਡੇਢ ਮਹੀਨਾ ਹੋ ਗਿਆ ਵੀਡੀਓ ਪਾਈ ਨੂੰ ਇਹਨਾਂ ਸੂਟਾਂ ਦੀ। ਤੇ ਉਸ ਦਿਨ ਤੋਂ ਇੰਨਾ ਕੁ ਪਿਆਰ ਬਣਿਆ ਹੋਇਆ ਹੈਗਾ ਭੈਣਾਂ ਦਾ ਆਪਣੇ ਨਾਲ। ਤੇ ਉਸ ਦਿਨ ਦੀ ਪੇਮੈਂਟ ਆਈ ਹੈ ਦੀਦੀ ਦੀ, ਤੇ ਦੀਦੀ ਕਹਿੰਦੇ ਸਾਡਾ ਸੂਟ ਤੁਸੀਂ ਸਾਈਡ ਤੇ ਕਰਕੇ ਰੱਖ ਦਿਓ ਵੀ ਅਸੀਂ ਹੋਰ ਸੂਟ ਲਵਾਂਗੇ ਜਦੋਂ, ਉਦੋਂ ਇਹ ਸੂਟ ਅਸੀਂ ਨਾਲ ਲਵਾਂਗੇ, ਭੇਜ ਦਿਓ ਵੀ ਤੁਸੀਂ। ਤੇ ਆਪਾਂ ਵੀ ਉਦੋਂ ਦਾ ਹੀ ਉਹਨਾਂ ਦਾ ਸੂਟ ਰੱਖਿਆ ਹੋਇਆ ਸੀ, ਆਪਾਂ ਕਿਸੇ ਨੂੰ ਹੋਰ ਨਹੀਂ ਦਿੱਤਾ। ਇਹ ਬਾਜੂ ਵਰਕ ਹੈ ਜੀ, ਸੇਮ ਇਹਨਾਂ ਦੇ ਪੌਂਚਿਆਂ ਤੇ ਵੀ ਡਿਜ਼ਾਈਨ ਹੋਇਆ ਜੀ, ਆ ਪੌਂਚੇ ਬਣੇ ਹੋਏ ਹੈਗੇ। ਤੇ ਇਹਦੇ ਨਾਲ ਦੇ ਆਪਾਂ ਕਈ ਸੂਟ ਵੀਡੀਓ ਦੋ ਤਿੰਨ ਪਾਤੀਆਂ ਜੀ ਸੂਟਾਂ ਦੀਆਂ, ਆਪਣੇ ਕੋਲੇ ਹੋਰ ਵੀ ਸੂਟ ਰੈਡੀ ਹੈਗੇ। ਜਾਮ ਕਾਟਨ ਦੇ ਸੂਟ ਸੀਗਾ। ਤੇ ਆਪਣੇ ਨਾਲ ਬਹੁਤ ਹੀ ਪਿਆਰ ਹੈ ਭੈਣ ਦਾ। ਇਹ ਜਲੰਧਰ ਕੋਲੋਂ ਆਗੇ ਭੈਣ, ਬਹੁਤ ਹੀ ਪਿਆਰ ਆ ਉਹਨਾਂ ਦਾ ਆਪਣੇ ਨਾਲ, ਪਰਿਵਾਰਕ ਮੈਂਬਰਾਂ ਤਰ੍ਹਾਂ ਆਪਣੇ ਨਾਲ ਗੱਲ ਵੀ ਕਰਦੇ ਰਹਿੰਦੇ ਆ ਭੈਣ, ਬਹੁਤ ਹੀ ਵਧੀਆ ਨੇਚਰ ਆ ਭੈਣ ਦਾ। ਇਹ ਉਹਨਾਂ ਨੇ ਆਪਣੇ ਤੋਂ ਚਾਰ ਸੂਟ ਬਾਈ ਕੀਤੇ ਆ ਜੀ। ਆਹ ਫਿਰ ਉਹਨਾਂ ਨੇ ਬਾਅਦ ਵਿੱਚ ਆਪਣੇ ਤੋਂ ਕਾਟਨ ਵਾਲੇ ਸੂਟ ਜਿਹੜੇ ਆਪਾਂ ਵੀਡੀਓ ਪਾਈ ਸੀ ਉਹ ਲਏ ਆ। ਦੀਦੀ ਨੇ ਇੱਕੇ ਦਿਨ ਇਹ ਤਿੰਨ ਸੂਟ ਬੁੱਕ ਕੀਤੇ ਸੀ ਕਾਟਨ ਦੇ, ਇੱਕ ਇਹ ਵਾਲਾ ਕੀਤਾ ਸੀ, ਇੱਕ ਇਹ ਆ ਗਿਆ ਜੀ, ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈਗਾ। ਇਹ ਆਲ ਓਵਰ ਹੀ ਸੂਟ ਲਏ ਹੈਗੇ ਆਪਣੇ ਤੋਂ ਭੈਣ ਨੇ। ਤੇ ਇੱਕ ਇਹ ਬਰੀਕ ਬੂਟੀ ਵਾਲਾ ਸੀ, ਬਹੁਤ ਹੀ ਸੋਹਣਾ। ਇਹ ਸੂਟ ਦੀਦੀ ਨੇ ਆਪਣੇ ਤੋਂ ਜਿੱਦੇ ਵੀਡੀਓ ਪਾਈ ਸੀ ਆਪਾਂ ਉਸ ਦਿਨ ਹੀ ਰਖਵਾ ਲਏ ਸੀਗੇ। ਤੇ ਦੀਦੀ ਕਹਿੰਦੇ ਵੀ ਪੇਮੈਂਟ ਅਸੀਂ ਕਰ ਦਿਆਂਗੇ, ਕੋਈ ਗੱਲ ਨਹੀਂ। ਤੇ ਆਪਾਂ ਵੀ ਇਹ ਨਹੀਂ ਸੋਚਿਆ ਹੈਗਾ, ਜਦੋਂ ਵਿਸ਼ਵਾਸ ਹੁੰਦਾ ਤੇ ਉਹਨਾਂ ਦੇ ਸੂਟ ਸਾਈਡ ਤੇ ਕਰਕੇ ਰੱਖਤੇ ਸੀਗੇ ਆਪਣੇ ਕੋਲੇ। ਜਦੋਂ ਭੈਣਾਂ ਦੁਕਾਨ ਤੇ ਵੀ ਆਈਆਂ ਸੀਗੀਆਂ ਘਰੇ, ਤੇ ਆਪਾਂ ਉਹਨਾਂ ਨੂੰ ਵੀ ਇਹ ਬਰੀਕ ਬੂਟੀ ਦਾ ਸੂਟ ਮੰਗਦੇ ਸੀਗੇ ਤੇ ਆਪਾਂ ਦਿੱਤਾ ਨਹੀਂ। ਮੈਂ ਕਿਹਾ ਦੀਦੀ ਨੇ ਰਖਾਇਆ ਹੋਇਆ ਹੈਗਾ ਵੀ ਇਹ ਆਪਾਂ ਬੁੱਕ ਕਰਕੇ ਰੱਖਤੇ ਉਹਨਾਂ ਦੇ। ਤੇ ਹੁਣ ਆਪਾਂ ਨੂੰ ਦੀਦੀ ਨੇ 15 ਦਿਨਾਂ ਬਾਅਦ ਪੇਮੈਂਟ ਕੀਤੀ ਹੈ ਤੇ ਉਹਨਾਂ ਦੇ ਸੂਟ ਆਪਾਂ ਇਸੇ ਤਰ੍ਹਾਂ ਹੀ ਰੱਖੇ ਹੋਏ ਸੀ। ਤੇ ਆਪਾਂ ਤਾਂ ਕਰਕੇ ਦਿਖਾਉਣੇ ਆ ਵੀ ਜਿਨ੍ਹਾਂ ਤੇ ਆਪਾਂ ਨੂੰ ਵਿਸ਼ਵਾਸ ਹੁੰਦਾ ਹੈਗਾ, ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਸੀ, ਉਹਨਾਂ ਨੇ ਇਹ ਸੂਟ ਦੀ ਪੇਮੈਂਟ ਪਹਿਲਾਂ ਕਰਕੇ ਸੂਟ ਰਖਾ ਲਿਆ ਸੀਗਾ। ਮੈਨੂੰ ਦੀਦੀ ਨੇ ਇੱਕ ਦਿਨ ਵੀ ਨਹੀਂ ਕਿਹਾ, ਡੇਢ ਮਹੀਨਾ ਹੋ ਗਿਆ ਉਹਨਾਂ ਦੇ ਪੇਮੈਂਟ ਆਏ ਨੂੰ, ਵੀ ਤੁਸੀਂ ਸਾਡਾ ਸੂਟ ਵੇਚਤਾ ਕੇ ਰੱਖੀ ਬੈਠੇ ਹੋ, ਪੁੱਛਿਆ ਵੀ ਨਹੀਂ ਦੀਦੀ ਨੇ ਮੇਰੇ ਤੋਂ। ਤੇ ਆਪਾਂ ਹੁਣ ਪਾਰਸਲ ਕਰਨੇ ਆ ਜੀ ਸੂਟ ਇਹਨਾਂ ਦੇ ਅੱਜ।
ਤੇ ਇਹ ਤਿੰਨ ਸੂਟਾਂ ਦੀ ਪੇਮੈਂਟ ਦੀਦੀ ਨੇ ਬਾਅਦ ਚ ਕੀਤੀ, ਉਹਨਾਂ ਨੇ ਪਹਿਲਾਂ ਰਖਵਾ ਲਏ ਸੀਗੇ ਆਪਣੇ ਤੋਂ ਤੇ ਆਪਾਂ ਵੀ ਰੱਖਤੇ ਸੀ ਸਾਈਡ ਤੇ ਕਰਕੇ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਪਿਆਰ ਬਣਾਓ। ਆਪਾਂ ਸਾਰੀਆਂ ਭੈਣਾਂ ਨੂੰ ਵੀਡੀਓ ਦੇ ਵਿੱਚ ਇਹੀ ਰਿਕੁਐਸਟ ਕਰਦੇ, ਇਹ ਵਿਖਾਉਣ ਦਾ ਮਕਸਦ ਆਪਣਾ ਇਹੀ ਹੈ ਵੀ ਇਸ ਤਰ੍ਹਾਂ ਜਿਹੜੀਆਂ ਭੈਣਾਂ ਦਾ ਆਪਣੇ ਨਾਲ ਪਿਆਰ ਬਣਿਆ ਹੋਇਆ ਹੈਗਾ ਤੇ ਆਪਾਂ ਨੇ ਤੇ ਵਿਸ਼ਵਾਸ ਹੈ ਭੈਣਾਂ ਨੂੰ, ਆਪਣੇ ਤੇ ਵਿਸ਼ਵਾਸ ਹੈ ਤੇ ਆਪਾਂ ਨੂੰ ਉਹਨਾਂ ਤੇ ਵਿਸ਼ਵਾਸ ਹੈ ਵੀ ਉਹਨਾਂ ਨੇ ਚੀਜ਼ ਜਦੋਂ ਕਹਿਤੀ ਉਹਨਾਂ ਨੇ ਲੈਣੀ ਆ ਆਪਣੇ ਤੋਂ, ਇਹ ਨਹੀਂ ਹੈਗਾ ਵੀ ਨਹੀਂ ਲੈਣੀ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਪਿਆਰ ਬਣਾਓ ਭੈਣਾਂ ਅੱਗੇ ਤੋਂ ਅੱਗੇ ਆਪਣੇ ਨਾਲ। ਤੇ ਇਹ 12-1200 ਵਾਲੇ ਸੂਟ ਆਪਣੇ ਕੋਲੇ ਸਿਲਕੀ ਕੱਪੜੇ 'ਚ ਹੋਰ ਵੀ ਰੈਡੀ ਪਏ, ਆਪਾਂ ਵੀਡੀਓ ਪਾਈ ਸੀਗੀ। ਤੇ ਚਲੋ ਜਿਹੜੀਆਂ ਭੈਣਾਂ ਪਹਿਲੀ ਵਾਰ ਵੀਡੀਓ ਦੇਖਦੀਆਂ ਹੈਗੀਆਂ, ਜਿਨ੍ਹਾਂ ਨੂੰ ਇਹ ਡਿਜ਼ਾਈਨ ਚਾਹੀਦਾ ਹੋਵੇ, ਕਾਟਨ ਤੇ ਚਾਹੀਦਾ, ਆਪਾਂ ਕਾਟਨ ਤੇ ਵੀ ਰੈਡੀ ਕਰਕੇ ਦੇ ਦਿਆਂਗੇ। ਜਾਮ ਤੇ ਬਣਿਆ ਹੋਇਆ, ਜਾਮ ਕਾਟਨ ਦੇ ਵੀ ਆਪਣੇ ਕੋਲੇ ਸੂਟ ਹੈਗੇ ਆ। ਤੇ ਤੁਸੀਂ ਜਾਮ ਕਾਟਨ ਤੇ ਰੈਡੀ ਕਰਵਾਉਣਾ, ਖਾਦੀ ਕਾਟਨ ਤੇ ਕਰਵਾਉਣਾ, ਸੂਟ ਦਾ ਰੇਟ ਪੁੱਛ ਕੇ ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਜੀ। 1200 ਰੁਪਏ ਜੇ ਜਾਮ 'ਚ ਕਰਵਾਓਗੇ ਤਾਂ 1200 'ਚ ਹੀ ਪੈਣਾ ਜੀ, ਸੇਮ ਰੇਟ। ਤੇ ਜੇ ਤੁਸੀਂ ਖਾਦੀ ਕਾਟਨ ਤੇ ਕਰਵਾਓਗੇ, ਖਾਦੀ ਕਾਟਨ ਦਾ ਥੋੜਾ ਕੱਪੜੇ ਦਾ ਵਧੀਆ ਵਾਲਾ ਆਪਣੇ ਕੋਲੇ ਰੇਟ ਵੱਧ ਹੁੰਦਾ ਜੀ। ਖਾਦੀ ਕਾਟਨ ਦਾ ਕੱਪੜਾ ਬਾਜ਼ਾਰ 'ਚ ਹੋ ਰਿਹਾ ਜੀ 1000 ਰੁਪਏ ਦਾ ਸੇਲ ਹੋ ਰਿਹਾ ਹੈਗਾ ਤੇ 900 ਦਾ ਵੀ ਸੇਲ ਹੋ ਰਿਹਾ, ਤੇ ਆਪਾਂ ਦਿੰਨੇ ਆ ਜੀ 800 ਰੁਪਏ ਦਾ। ਤੇ ਪਿਓਰ ਵਾਲੀ ਖਾਦੀ ਕਾਟਨ 800 ਰੁਪਇਆ ਰੇਟ ਹੋਵੇਗਾ। ਜਿਹੜੀਆਂ ਭੈਣਾਂ ਨੇ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਜੀ। ਤੇ ਜਿਨ੍ਹਾਂ ਨੇ ਦੁਪੱਟੇ ਰੈਡੀ ਕਰਵਾ ਕੇ ਲੈਣੇ, ਦੁਪੱਟੇ ਵੀ ਲੈ ਸਕਦੇ ਹੋ ਤੁਸੀਂ। ਤੇ ਇੱਕ ਆਪਾਂ ਇਕੱਲੇ ਦੁਪੱਟਿਆਂ ਦੀ ਵੀ ਵੀਡੀਓ ਲੈ ਕੇ ਆਵਾਂਗੇ ਛੇਤੀ ਭੈਣਾਂ ਵਾਸਤੇ, ਕਾਟਨ ਦੇ ਦੁਪੱਟੇ ਤੇ ਆਪਣੇ ਕੋਲੇ ਵਰਕ ਵਾਲੇ ਵਾਈਟ ਦੁਪੱਟੇ ਹੈਗੇ ਆ, ਉਹ ਸੈਮੀ ਦੇ ਵਿੱਚ ਹੋਣਗੇ, ਬਹੁਤ ਹੀ ਸੋਹਣੇ ਦੁਪੱਟੇ ਹੁੰਦੇ ਹੈਗੇ ਉਹ ਵੀ, ਜਿਨ੍ਹਾਂ ਭੈਣਾਂ ਨੇ ਲੈਣੇ ਹੋਣ, ਵਾਈਟ ਦੇ ਉੱਤੇ ਵਰਕ ਹੋਇਆ ਹੁੰਦਾ ਹੈਗਾ, ਉਹ ਵੀ ਵੀਡੀਓ ਆਪਾਂ ਜਲਦੀ ਪਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਅੱਗੇ ਤੋਂ ਅੱਗੇ ਭੈਣਾਂ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ। ਤੇ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ ਜੀ ਤੁਸੀਂ ਆਪਣਾ, ਆਪਣੀ ਭੈਣ ਤੇ ਵਿਸ਼ਵਾਸ ਰੱਖਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.